ਬਦਨਾਮੀ ਦਾ ਕੇਸ ਚੱਲ ਰਿਹਾ ਹੈ, ਜੋ ਪਹਿਲਾਂ ਹੀ ਡਿਸਟ੍ਰਿਕਟ ਅਤੇ ਹਾਈ ਕੋਰਟ ਵੱਲੋਂ ਰੱਦ ਕੀਤਾ ਜਾ ਚੁੱਕਾ ਹੈ। ਹੁਣ ਕੋਰਟ ਆਫ ਅਪੀਲ ਤੱਕ ਪੁੱਜ ਗਿਆ ਹੈ। ਕੇਸ ਦੀ ਸ਼ੁਰੂਆਤ 2022 ਦੇ ਵਿੱਚ ਹੋਈ ਸੀ, ਪਰ ਅੱਜ ਵੀ ਇਹ ਲੰਬੇ ਚੌੜੇ ਖਰਚਿਆਂ ਨਾਲ ਖਿੱਚਦਾ ਹੀ ਜਾ ਰਿਹਾ ਹੈ। ਦਰਅਸਲ 24 ਫਰਵਰੀ 2022 ਨੂੰ ਪ੍ਰਾਇਮਰੀ ਸਕੂਲ ਦੇ ਗੇਟ ਵਿੱਚੋਂ ਇੱਕ ਛੋਟੀ ਕੁੜੀ ਨੂੰ ਇੱਕ ਅਣਜਾਣ ਔਰਤ ਲੈ ਕੇ ਭੱਜ ਜਾਂਦੀ ਹੈ। ਪ੍ਰਿੰਸੀਪਲ ਤੁਰੰਤ ਪੁਲਿਸ ਅਤੇ ਬੱਚੀ ਦੇ ਪਿਤਾ ਨੂੰ ਸੂਚਿਤ ਕਰਦੀ ਹੈ। ਬਾਅਦ ਵਿੱਚ ਪ੍ਰਿੰਸੀਪਲ ਨੇ ਪਰਿਵਾਰਕ ਅਦਾਲਤ ਵੱਲੋਂ ਨਿਯੁਕਤ ਵਕੀਲ ਨੂੰ ਕਈ ਈਮੇਲਾਂ ਭੇਜੀਆਂ। ਇਹਨਾਂ ਈਮੇਲਾਂ ਵਿੱਚ ਉਸਨੇ ਪਿਤਾ ਨੂੰ ਚੰਗਾ ਅਤੇ ਸਹਾਇਕ ਕਰਾਰ ਦਿੱਤਾ ਤੇ ਕਿਹਾ ਕਿ ਮਾਂ ਵੱਲੋਂ ਉਸ ਨੂੰ ਅਕਸਰ ਅਧਿਕਾਰਾਂ ਤੋਂ ਵਾਂਝਾ ਕੀਤਾ ਜਾ ਰਿਹਾ ਹੈ। ਮਾਂ ਨੇ ਇਹਨਾਂ ਟਿੱਪਣੀਆਂ ਨੂੰ ਬਦਨਾਮੀ ਦੱਸਦੇ ਹੋਏ ਉਸ ਤੇ ਮੁਕੱਦਮਾ ਕਰ ਦਿੱਤਾ, ਪਰ ਡਿਸਟ੍ਰਿਕਟ ਕੋਰਟ ਨੇ ਇਸ ਨੂੰ ਅਣਉਚਿਤ ਅਤੇ ਦੁਰਉਪਯੋਗ ਕਹਿ ਕੇ ਖਾਰਜ ਕਰ ਦਿੱਤਾ। ਹਾਈ ਕੋਰਟ ਨੇ ਵੀ ਅਪੀਲ ਰੱਦ ਕਰ ਦਿੱਤੀ ਹੈ ਅਤੇ ਪ੍ਰਿੰਸੀਪਲ ਦੇ ਹੱਕ ਵਿੱਚ ਖਰਚੇ ਵਸੂਲ ਕਰਨ ਦੇ ਹੁਕਮ ਵੀ ਦਿੱਤੇ ਹਨ। ਇਸ ਤੇ ਜਸਟਿਸ ਲਾਹੁਡ ਨੇ ਕਿਹਾ ਹੈ ਕਿ ਪ੍ਰਿੰਸੀਪਲ ਦੇ ਬਿਆਨਾਂ ਨਾਲ ਮਾਂ ਦੇ ਅਕਸ ਤੇ ਅਸਰ ਹੋ ਸਕਦਾ ਹੈ, ਪਰ ਕਿਉਂਕਿ ਇਹ ਬਿਆਨ ਪਰਿਵਾਰਕ ਅਦਾਲਤ ਲਈ ਹਨ, ਇਸ ਲਈ ਪ੍ਰਿੰਸੀਪਲ ਨੂੰ ਕਾਨੂੰਨੀ ਸੁਰੱਖਿਆ, ਐਬਸੋਲਿਊਟ ਅਤੇ ਕੁਆਲੀਫਾਈਡ ਪ੍ਰਿਵਿਲੇਜ ਮਿਲਦੀ ਹੈ। ਇਸ ਤੇ ਪ੍ਰਿੰਸੀਪਲ ਦਾ ਕਹਿਣਾ ਹੈ ਕਿ ਮਾਂ ਵੱਲੋਂ ਕੀਤੀ ਜਾ ਰਹੀ ਇਹ ਮੁਕੱਦਮੇਬਾਜ਼ੀ ਫਜ਼ੂਲ ਹੈ ਤੇ ਪਰੇਸ਼ਾਨ ਕਰਨ ਵਾਲੀ ਹੈ। ਦੂਜੇ ਪਾਸੇ ਮਾਂ ਨੇ ਦਾਅਵਾ ਕੀਤਾ ਹੈ ਕਿ ਉਸ ਦੀ ਅਰਜ਼ੀ ਮਹੱਤਵਪੂਰਨ ਹੈ ਤੇ ਗਲਤ ਤਰੀਕੇ ਨਾਲ ਰੱਦ ਕੀਤੀ ਗਈ ਹੈ। ਇਹ ਕੇਸ ਹੁਣ ਕੋਰਟ ਆਫ ਅਪੀਲ ਦੇ ਵਿੱਚ ਹੈ। ਦੇਖਣਾ ਇਹ ਹੋਵੇਗਾ ਕਿ ਪ੍ਰਿੰਸੀਪਲ ਨੂੰ ਇਸ ਵਾਰੀ ਫਿਰ ਰਾਹਤ ਮਿਲਦੀ ਹੈ ਜਾਂ ਮਾਂ ਦੀ ਅਪੀਲ ਦਾ ਦਾਅਵਾ ਅਗਲੀ ਅਦਾਲਤ ਵਿੱਚ ਕਾਮਯਾਬ ਹੋਵੇਗਾ। ਇੱਕ ਸਕੂਲ ਪ੍ਰਿੰਸੀਪਲ ਵਿਰੁੱਧ ਬਦਨਾਮੀ ਦਾ ਕੇਸ ਚੱਲ ਰਿਹਾ ਹੈ, ਜੋ ਪਹਿਲਾਂ ਹੀ ਡਿਸਟ੍ਰਿਕਟ ਅਤੇ ਹਾਈ ਕੋਰਟ ਵੱਲੋਂ ਰੱਦ ਕੀਤਾ ਜਾ ਚੁੱਕਾ ਹੈ। ਹੁਣ ਕੋਰਟ ਆਫ ਅਪੀਲ ਤੱਕ ਪੁੱਜ ਗਿਆ ਹੈ। ਕੇਸ ਦੀ ਸ਼ੁਰੂਆਤ 2022 ਦੇ ਵਿੱਚ ਹੋਈ ਸੀ, ਪਰ ਅੱਜ ਵੀ ਇਹ ਲੰਬੇ ਚੌੜੇ ਖਰਚਿਆਂ ਨਾਲ ਖਿੱਚਦਾ ਹੀ ਜਾ ਰਿਹਾ ਹੈ। ਦਰਅਸਲ 24 ਫਰਵਰੀ 2022 ਨੂੰ ਪ੍ਰਾਇਮਰੀ ਸਕੂਲ ਦੇ ਗੇਟ ਵਿੱਚੋਂ ਇੱਕ ਛੋਟੀ ਕੁੜੀ ਨੂੰ ਇੱਕ ਅਣਜਾਣ ਔਰਤ ਲੈ ਕੇ ਭੱਜ ਜਾਂਦੀ ਹੈ। ਪ੍ਰਿੰਸੀਪਲ ਤੁਰੰਤ ਪੁਲਿਸ ਅਤੇ ਬੱਚੀ ਦੇ ਪਿਤਾ ਨੂੰ ਸੂਚਿਤ ਕਰਦੀ ਹੈ। ਬਾਅਦ ਵਿੱਚ ਪ੍ਰਿੰਸੀਪਲ ਨੇ ਪਰਿਵਾਰਕ ਅਦਾਲਤ ਵੱਲੋਂ ਨਿਯੁਕਤ ਵਕੀਲ ਨੂੰ ਕਈ ਈਮੇਲਾਂ ਭੇਜੀਆਂ। ਇਹਨਾਂ ਈਮੇਲਾਂ ਵਿੱਚ ਉਸਨੇ ਪਿਤਾ ਨੂੰ ਚੰਗਾ ਅਤੇ ਸਹਾਇਕ ਕਰਾਰ ਦਿੱਤਾ ਤੇ ਕਿਹਾ ਕਿ ਮਾਂ ਵੱਲੋਂ ਉਸ ਨੂੰ ਅਕਸਰ ਅਧਿਕਾਰਾਂ ਤੋਂ ਵਾਂਝਾ ਕੀਤਾ ਜਾ ਰਿਹਾ ਹੈ। ਮਾਂ ਨੇ ਇਹਨਾਂ ਟਿੱਪਣੀਆਂ ਨੂੰ ਬਦਨਾਮੀ ਦੱਸਦੇ ਹੋਏ ਉਸ ਤੇ ਮੁਕੱਦਮਾ ਕਰ ਦਿੱਤਾ, ਪਰ ਡਿਸਟ੍ਰਿਕਟ ਕੋਰਟ ਨੇ ਇਸ ਨੂੰ ਅਣਉਚਿਤ ਅਤੇ ਦੁਰਉਪਯੋਗ ਕਹਿ ਕੇ ਖਾਰਜ ਕਰ ਦਿੱਤਾ। ਹਾਈ ਕੋਰਟ ਨੇ ਵੀ ਅਪੀਲ ਰੱਦ ਕਰ ਦਿੱਤੀ ਹੈ ਅਤੇ ਪ੍ਰਿੰਸੀਪਲ ਦੇ ਹੱਕ ਵਿੱਚ ਖਰਚੇ ਵਸੂਲ ਕਰਨ ਦੇ ਹੁਕਮ ਵੀ ਦਿੱਤੇ ਹਨ। ਇਸ ਤੇ ਜਸਟਿਸ ਲਾਹੁਡ ਨੇ ਕਿਹਾ ਹੈ ਕਿ ਪ੍ਰਿੰਸੀਪਲ ਦੇ ਬਿਆਨਾਂ ਨਾਲ ਮਾਂ ਦੇ ਅਕਸ ਤੇ ਅਸਰ ਹੋ ਸਕਦਾ ਹੈ, ਪਰ ਕਿਉਂਕਿ ਇਹ ਬਿਆਨ ਪਰਿਵਾਰਕ ਅਦਾਲਤ ਲਈ ਹਨ, ਇਸ ਲਈ ਪ੍ਰਿੰਸੀਪਲ ਨੂੰ ਕਾਨੂੰਨੀ ਸੁਰੱਖਿਆ, ਐਬਸੋਲਿਊਟ ਅਤੇ ਕੁਆਲੀਫਾਈਡ ਪ੍ਰਿਵਿਲੇਜ ਮਿਲਦੀ ਹੈ।
ਇਸ ਤੇ ਪ੍ਰਿੰਸੀਪਲ ਦਾ ਕਹਿਣਾ ਹੈ ਕਿ ਮਾਂ ਵੱਲੋਂ ਕੀਤੀ ਜਾ ਰਹੀ ਇਹ ਮੁਕੱਦਮੇਬਾਜ਼ੀ ਫਜ਼ੂਲ ਹੈ ਤੇ ਪਰੇਸ਼ਾਨ ਕਰਨ ਵਾਲੀ ਹੈ। ਦੂਜੇ ਪਾਸੇ ਮਾਂ ਨੇ ਦਾਅਵਾ ਕੀਤਾ ਹੈ ਕਿ ਉਸ ਦੀ ਅਰਜ਼ੀ ਮਹੱਤਵਪੂਰਨ ਹੈ ਤੇ ਗਲਤ ਤਰੀਕੇ ਨਾਲ ਰੱਦ ਕੀਤੀ ਗਈ ਹੈ। ਇਹ ਕੇਸ ਹੁਣ ਕੋਰਟ ਆਫ ਅਪੀਲ ਦੇ ਵਿੱਚ ਹੈ। ਦੇਖਣਾ ਇਹ ਹੋਵੇਗਾ ਕਿ ਪ੍ਰਿੰਸੀਪਲ ਨੂੰ ਇਸ ਵਾਰੀ ਫਿਰ ਰਾਹਤ ਮਿਲਦੀ ਹੈ ਜਾਂ ਮਾਂ ਦੀ ਅਪੀਲ ਦਾ ਦਾਅਵਾ ਅਗਲੀ ਅਦਾਲਤ ਵਿੱਚ ਕਾਮਯਾਬ ਹੋਵੇਗਾ। ਇੱਕ ਸਕੂਲ ਪ੍ਰਿੰਸੀਪਲ ਵਿਰੁੱਧ ਬਦਨਾਮੀ ਦਾ ਕੇਸ ਚੱਲ ਰਿਹਾ ਹੈ, ਜੋ ਪਹਿਲਾਂ ਹੀ ਡਿਸਟ੍ਰਿਕਟ ਅਤੇ ਹਾਈ ਕੋਰਟ ਵੱਲੋਂ ਰੱਦ ਕੀਤਾ ਜਾ ਚੁੱਕਾ ਹੈ। ਹੁਣ ਕੋਰਟ ਆਫ ਅਪੀਲ ਤੱਕ ਪੁੱਜ ਗਿਆ ਹੈ। ਕੇਸ ਦੀ ਸ਼ੁਰੂਆਤ 2022 ਦੇ ਵਿੱਚ ਹੋਈ ਸੀ, ਪਰ ਅੱਜ ਵੀ ਇਹ ਲੰਬੇ ਚੌੜੇ ਖਰਚਿਆਂ ਨਾਲ ਖਿੱਚਦਾ ਹੀ ਜਾ ਰਿਹਾ ਹੈ। ਦਰਅਸਲ 24 ਫਰਵਰੀ 2022 ਨੂੰ ਪ੍ਰਾਇਮਰੀ ਸਕੂਲ ਦੇ ਗੇਟ ਵਿੱਚੋਂ ਇੱਕ ਛੋਟੀ ਕੁੜੀ ਨੂੰ ਇੱਕ ਅਣਜਾਣ ਔਰਤ ਲੈ ਕੇ ਭੱਜ ਜਾਂਦੀ ਹੈ। ਪ੍ਰਿੰਸੀਪਲ ਤੁਰੰਤ ਪੁਲਿਸ ਅਤੇ ਬੱਚੀ ਦੇ ਪਿਤਾ ਨੂੰ ਸੂਚਿਤ ਕਰਦੀ ਹੈ। ਬਾਅਦ ਵਿੱਚ ਪ੍ਰਿੰਸੀਪਲ ਨੇ ਪਰਿਵਾਰਕ ਅਦਾਲਤ ਵੱਲੋਂ ਨਿਯੁਕਤ ਵਕੀਲ ਨੂੰ ਕਈ ਈਮੇਲਾਂ ਭੇਜੀਆਂ। ਇਹਨਾਂ ਈਮੇਲਾਂ ਵਿੱਚ ਉਸਨੇ ਪਿਤਾ ਨੂੰ ਚੰਗਾ ਅਤੇ ਸਹਾਇਕ ਕਰਾਰ ਦਿੱਤਾ ਤੇ ਕਿਹਾ ਕਿ ਮਾਂ ਵੱਲੋਂ ਉਸ ਨੂੰ ਅਕਸਰ ਅਧਿਕਾਰਾਂ ਤੋਂ ਵਾਂਝਾ ਕੀਤਾ ਜਾ ਰਿਹਾ ਹੈ। ਮਾਂ ਨੇ ਇਹਨਾਂ ਟਿੱਪਣੀਆਂ ਨੂੰ ਬਦਨਾਮੀ ਦੱਸਦੇ ਹੋਏ ਉਸ ਤੇ ਮੁਕੱਦਮਾ ਕਰ ਦਿੱਤਾ, ਪਰ ਡਿਸਟ੍ਰਿਕਟ ਕੋਰਟ ਨੇ ਇਸ ਨੂੰ ਅਣਉਚਿਤ ਅਤੇ ਦੁਰਉਪਯੋਗ ਕਹਿ ਕੇ ਖਾਰਜ ਕਰ ਦਿੱਤਾ। ਹਾਈ ਕੋਰਟ ਨੇ ਵੀ ਅਪੀਲ ਰੱਦ ਕਰ ਦਿੱਤੀ ਹੈ ਅਤੇ ਪ੍ਰਿੰਸੀਪਲ ਦੇ ਹੱਕ ਵਿੱਚ ਖਰਚੇ ਵਸੂਲ ਕਰਨ ਦੇ ਹੁਕਮ ਵੀ ਦਿੱਤੇ ਹਨ। ਇਸ ਤੇ ਜਸਟਿਸ ਲਾਹੁਡ ਨੇ ਕਿਹਾ ਹੈ ਕਿ ਪ੍ਰਿੰਸੀਪਲ ਦੇ ਬਿਆਨਾਂ ਨਾਲ ਮਾਂ ਦੇ ਅਕਸ ਤੇ ਅਸਰ ਹੋ ਸਕਦਾ ਹੈ, ਪਰ ਕਿਉਂਕਿ ਇਹ ਬਿਆਨ ਪਰਿਵਾਰਕ ਅਦਾਲਤ ਲਈ ਹਨ, ਇਸ ਲਈ ਪ੍ਰਿੰਸੀਪਲ ਨੂੰ ਕਾਨੂੰਨੀ ਸੁਰੱਖਿਆ, ਐਬਸੋਲਿਊਟ ਅਤੇ ਕੁਆਲੀਫਾਈਡ ਪ੍ਰਿਵਿਲੇਜ ਮਿਲਦੀ ਹੈ। ਇਸ ਤੇ ਪ੍ਰਿੰਸੀਪਲ ਦਾ ਕਹਿਣਾ ਹੈ ਕਿ ਮਾਂ ਵੱਲੋਂ ਕੀਤੀ ਜਾ ਰਹੀ ਇਹ ਮੁਕੱਦਮੇਬਾਜ਼ੀ ਫਜ਼ੂਲ ਹੈ ਤੇ ਪਰੇਸ਼ਾਨ ਕਰਨ ਵਾਲੀ ਹੈ। ਦੂਜੇ ਪਾਸੇ ਮਾਂ ਨੇ ਦਾਅਵਾ ਕੀਤਾ ਹੈ ਕਿ ਉਸ ਦੀ ਅਰਜ਼ੀ ਮਹੱਤਵਪੂਰਨ ਹੈ ਤੇ ਗਲਤ ਤਰੀਕੇ ਨਾਲ ਰੱਦ ਕੀਤੀ ਗਈ ਹੈ। ਇਹ ਕੇਸ ਹੁਣ ਕੋਰਟ ਆਫ ਅਪੀਲ ਦੇ ਵਿੱਚ ਹੈ। ਦੇਖਣਾ ਇਹ ਹੋਵੇਗਾ ਕਿ ਪ੍ਰਿੰਸੀਪਲ ਨੂੰ ਇਸ ਵਾਰੀ ਫਿਰ ਰਾਹਤ ਮਿਲਦੀ ਹੈ ਜਾਂ ਮਾਂ ਦੀ ਅਪੀਲ ਦਾ ਦਾਅਵਾ ਅਗਲੀ ਅਦਾਲਤ ਵਿੱਚ ਕਾਮਯਾਬ ਹੋਵੇਗਾ। ਇੱਕ ਸਕੂਲ ਪ੍ਰਿੰਸੀਪਲ ਵਿਰੁੱਧ ਬਦਨਾਮੀ ਦਾ ਕੇਸ ਚੱਲ ਰਿਹਾ ਹੈ, ਜੋ ਪਹਿਲਾਂ ਹੀ ਡਿਸਟ੍ਰਿਕਟ ਅਤੇ ਹਾਈ ਕੋਰਟ ਵੱਲੋਂ ਰੱਦ ਕੀਤਾ ਜਾ ਚੁੱਕਾ ਹੈ। ਹੁਣ ਕੋਰਟ ਆਫ ਅਪੀਲ ਤੱਕ ਪੁੱਜ ਗਿਆ ਹੈ। ਕੇਸ ਦੀ ਸ਼ੁਰੂਆਤ 2022 ਦੇ ਵਿੱਚ ਹੋਈ ਸੀ, ਪਰ ਅੱਜ ਵੀ ਇਹ ਲੰਬੇ ਚੌੜੇ ਖਰਚਿਆਂ ਨਾਲ ਖਿੱਚਦਾ ਹੀ ਜਾ ਰਿਹਾ ਹੈ। ਦਰਅਸਲ 24 ਫਰਵਰੀ 2022 ਨੂੰ ਪ੍ਰਾਇਮਰੀ ਸਕੂਲ ਦੇ ਗੇਟ ਵਿੱਚੋਂ ਇੱਕ ਛੋਟੀ ਕੁੜੀ ਨੂੰ ਇੱਕ ਅਣਜਾਣ ਔਰਤ ਲੈ ਕੇ ਭੱਜ ਜਾਂਦੀ ਹੈ। ਪ੍ਰਿੰਸੀਪਲ ਤੁਰੰਤ ਪੁਲਿਸ ਅਤੇ ਬੱਚੀ ਦੇ ਪਿਤਾ ਨੂੰ ਸੂਚਿਤ ਕਰਦੀ ਹੈ। ਬਾਅਦ ਵਿੱਚ ਪ੍ਰਿੰਸੀਪਲ ਨੇ ਪਰਿਵਾਰਕ ਅਦਾਲਤ ਵੱਲੋਂ ਨਿਯੁਕਤ ਵਕੀਲ ਨੂੰ ਕਈ ਈਮੇਲਾਂ ਭੇਜੀਆਂ। ਇਹਨਾਂ ਈਮੇਲਾਂ ਵਿੱਚ ਉਸਨੇ ਪਿਤਾ ਨੂੰ ਚੰਗਾ ਅਤੇ ਸਹਾਇਕ ਕਰਾਰ ਦਿੱਤਾ ਤੇ ਕਿਹਾ ਕਿ ਮਾਂ ਵੱਲੋਂ ਉਸ ਨੂੰ ਅਕਸਰ ਅਧਿਕਾਰਾਂ ਤੋਂ ਵਾਂਝਾ ਕੀਤਾ ਜਾ ਰਿਹਾ ਹੈ। ਮਾਂ ਨੇ ਇਹਨਾਂ ਟਿੱਪਣੀਆਂ ਨੂੰ ਬਦਨਾਮੀ ਦੱਸਦੇ ਹੋਏ ਉਸ ਤੇ ਮੁਕੱਦਮਾ ਕਰ ਦਿੱਤਾ, ਪਰ ਡਿਸਟ੍ਰਿਕਟ ਕੋਰਟ ਨੇ ਇਸ ਨੂੰ ਅਣਉਚਿਤ ਅਤੇ ਦੁਰਉਪਯੋਗ ਕਹਿ ਕੇ ਖਾਰਜ ਕਰ ਦਿੱਤਾ।
ਹਾਈ ਕੋਰਟ ਨੇ ਵੀ ਅਪੀਲ ਰੱਦ ਕਰ ਦਿੱਤੀ ਹੈ ਅਤੇ ਪ੍ਰਿੰਸੀਪਲ ਦੇ ਹੱਕ ਵਿੱਚ ਖਰਚੇ ਵਸੂਲ ਕਰਨ ਦੇ ਹੁਕਮ ਵੀ ਦਿੱਤੇ ਹਨ। ਇਸ ਤੇ ਜਸਟਿਸ ਲਾਹੁਡ ਨੇ ਕਿਹਾ ਹੈ ਕਿ ਪ੍ਰਿੰਸੀਪਲ ਦੇ ਬਿਆਨਾਂ ਨਾਲ ਮਾਂ ਦੇ ਅਕਸ ਤੇ ਅਸਰ ਹੋ ਸਕਦਾ ਹੈ, ਪਰ ਕਿਉਂਕਿ ਇਹ ਬਿਆਨ ਪਰਿਵਾਰਕ ਅਦਾਲਤ ਲਈ ਹਨ, ਇਸ ਲਈ ਪ੍ਰਿੰਸੀਪਲ ਨੂੰ ਕਾਨੂੰਨੀ ਸੁਰੱਖਿਆ, ਐਬਸੋਲਿਊਟ ਅਤੇ ਕੁਆਲੀਫਾਈਡ ਪ੍ਰਿਵਿਲੇਜ ਮਿਲਦੀ ਹੈ। ਇਸ ਤੇ ਪ੍ਰਿੰਸੀਪਲ ਦਾ ਕਹਿਣਾ ਹੈ ਕਿ ਮਾਂ ਵੱਲੋਂ ਕੀਤੀ ਜਾ ਰਹੀ ਇਹ ਮੁਕੱਦਮੇਬਾਜ਼ੀ ਫਜ਼ੂਲ ਹੈ ਤੇ ਪਰੇਸ਼ਾਨ ਕਰਨ ਵਾਲੀ ਹੈ। ਦੂਜੇ ਪਾਸੇ ਮਾਂ ਨੇ ਦਾਅਵਾ ਕੀਤਾ ਹੈ ਕਿ ਉਸ ਦੀ ਅਰਜ਼ੀ ਮਹੱਤਵਪੂਰਨ ਹੈ ਤੇ ਗਲਤ ਤਰੀਕੇ ਨਾਲ ਰੱਦ ਕੀਤੀ ਗਈ ਹੈ। ਇਹ ਕੇਸ ਹੁਣ ਕੋਰਟ ਆਫ ਅਪੀਲ ਦੇ ਵਿੱਚ ਹੈ। ਦੇਖਣਾ ਇਹ ਹੋਵੇਗਾ ਕਿ ਪ੍ਰਿੰਸੀਪਲ ਨੂੰ ਇਸ ਵਾਰੀ ਫਿਰ ਰਾਹਤ ਮਿਲਦੀ ਹੈ ਜਾਂ ਮਾਂ ਦੀ ਅਪੀਲ ਦਾ ਦਾਅਵਾ ਅਗਲੀ ਅਦਾਲਤ ਵਿੱਚ ਕਾਮਯਾਬ ਹੋਵੇਗਾ। ਇੱਕ ਸਕੂਲ ਪ੍ਰਿੰਸੀਪਲ ਵਿਰੁੱਧ ਬਦਨਾਮੀ ਦਾ ਕੇਸ ਚੱਲ ਰਿਹਾ ਹੈ, ਜੋ ਪਹਿਲਾਂ ਹੀ ਡਿਸਟ੍ਰਿਕਟ ਅਤੇ ਹਾਈ ਕੋਰਟ ਵੱਲੋਂ ਰੱਦ ਕੀਤਾ ਜਾ ਚੁੱਕਾ ਹੈ। ਹੁਣ ਕੋਰਟ ਆਫ ਅਪੀਲ ਤੱਕ ਪੁੱਜ ਗਿਆ ਹੈ। ਕੇਸ ਦੀ ਸ਼ੁਰੂਆਤ 2022 ਦੇ ਵਿੱਚ ਹੋਈ ਸੀ, ਪਰ ਅੱਜ ਵੀ ਇਹ ਲੰਬੇ ਚੌੜੇ ਖਰਚਿਆਂ ਨਾਲ ਖਿੱਚਦਾ ਹੀ ਜਾ ਰਿਹਾ ਹੈ। ਦਰਅਸਲ 24 ਫਰਵਰੀ 2022 ਨੂੰ ਪ੍ਰਾਇਮਰੀ ਸਕੂਲ ਦੇ ਗੇਟ ਵਿੱਚੋਂ ਇੱਕ ਛੋਟੀ ਕੁੜੀ ਨੂੰ ਇੱਕ ਅਣਜਾਣ ਔਰਤ ਲੈ ਕੇ ਭੱਜ ਜਾਂਦੀ ਹੈ। ਪ੍ਰਿੰਸੀਪਲ ਤੁਰੰਤ ਪੁਲਿਸ ਅਤੇ ਬੱਚੀ ਦੇ ਪਿਤਾ ਨੂੰ ਸੂਚਿਤ ਕਰਦੀ ਹੈ। ਬਾਅਦ ਵਿੱਚ ਪ੍ਰਿੰਸੀਪਲ ਨੇ ਪਰਿਵਾਰਕ ਅਦਾਲਤ ਵੱਲੋਂ ਨਿਯੁਕਤ ਵਕੀਲ ਨੂੰ ਕਈ ਈਮੇਲਾਂ ਭੇਜੀਆਂ। ਇਹਨਾਂ ਈਮੇਲਾਂ ਵਿੱਚ ਉਸਨੇ ਪਿਤਾ ਨੂੰ ਚੰਗਾ ਅਤੇ ਸਹਾਇਕ ਕਰਾਰ ਦਿੱਤਾ ਤੇ ਕਿਹਾ ਕਿ ਮਾਂ ਵੱਲੋਂ ਉਸ ਨੂੰ ਅਕਸਰ ਅਧਿਕਾਰਾਂ ਤੋਂ ਵਾਂਝਾ ਕੀਤਾ ਜਾ ਰਿਹਾ ਹੈ। ਮਾਂ ਨੇ ਇਹਨਾਂ ਟਿੱਪਣੀਆਂ ਨੂੰ ਬਦਨਾਮੀ ਦੱਸਦੇ ਹੋਏ ਉਸ ਤੇ ਮੁਕੱਦਮਾ ਕਰ ਦਿੱਤਾ, ਪਰ ਡਿਸਟ੍ਰਿਕਟ ਕੋਰਟ ਨੇ ਇਸ ਨੂੰ ਅਣਉਚਿਤ ਅਤੇ ਦੁਰਉਪਯੋਗ ਕਹਿ ਕੇ ਖਾਰਜ ਕਰ ਦਿੱਤਾ। ਹਾਈ ਕੋਰਟ ਨੇ ਵੀ ਅਪੀਲ ਰੱਦ ਕਰ ਦਿੱਤੀ ਹੈ ਅਤੇ ਪ੍ਰਿੰਸੀਪਲ ਦੇ ਹੱਕ ਵਿੱਚ ਖਰਚੇ ਵਸੂਲ ਕਰਨ ਦੇ ਹੁਕਮ ਵੀ ਦਿੱਤੇ ਹਨ। ਇਸ ਤੇ ਜਸਟਿਸ ਲਾਹੁਡ ਨੇ ਕਿਹਾ ਹੈ ਕਿ ਪ੍ਰਿੰਸੀਪਲ ਦੇ ਬਿਆਨਾਂ ਨਾਲ ਮਾਂ ਦੇ ਅਕਸ ਤੇ ਅਸਰ ਹੋ ਸਕਦਾ ਹੈ, ਪਰ ਕਿਉਂਕਿ ਇਹ ਬਿਆਨ ਪਰਿਵਾਰਕ ਅਦਾਲਤ ਲਈ ਹਨ, ਇਸ ਲਈ ਪ੍ਰਿੰਸੀਪਲ ਨੂੰ ਕਾਨੂੰਨੀ ਸੁਰੱਖਿਆ, ਐਬਸੋਲਿਊਟ ਅਤੇ ਕੁਆਲੀਫਾਈਡ ਪ੍ਰਿਵਿਲੇਜ ਮਿਲਦੀ ਹੈ। ਇਸ ਤੇ ਪ੍ਰਿੰਸੀਪਲ ਦਾ ਕਹਿਣਾ ਹੈ ਕਿ ਮਾਂ ਵੱਲੋਂ ਕੀਤੀ ਜਾ ਰਹੀ ਇਹ ਮੁਕੱਦਮੇਬਾਜ਼ੀ ਫਜ਼ੂਲ ਹੈ ਤੇ ਪਰੇਸ਼ਾਨ ਕਰਨ ਵਾਲੀ ਹੈ। ਦੂਜੇ ਪਾਸੇ ਮਾਂ ਨੇ ਦਾਅਵਾ ਕੀਤਾ ਹੈ ਕਿ ਉਸ ਦੀ ਅਰਜ਼ੀ ਮਹੱਤਵਪੂਰਨ ਹੈ ਤੇ ਗਲਤ ਤਰੀਕੇ ਨਾਲ ਰੱਦ ਕੀਤੀ ਗਈ ਹੈ। ਇਹ ਕੇਸ ਹੁਣ ਕੋਰਟ ਆਫ ਅਪੀਲ ਦੇ ਵਿੱਚ ਹੈ। ਦੇਖਣਾ ਇਹ ਹੋਵੇਗਾ ਕਿ ਪ੍ਰਿੰਸੀਪਲ ਨੂੰ ਇਸ ਵਾਰੀ ਫਿਰ ਰਾਹਤ ਮਿਲਦੀ ਹੈ ਜਾਂ ਮਾਂ ਦੀ ਅਪੀਲ ਦਾ ਦਾਅਵਾ ਅਗਲੀ ਅਦਾਲਤ ਵਿੱਚ ਕਾਮਯਾਬ ਹੋਵੇਗਾ। ਇੱਕ ਸਕੂਲ ਪ੍ਰਿੰਸੀਪਲ ਵਿਰੁੱਧ ਬਦਨਾਮੀ ਦਾ ਕੇਸ ਚੱਲ ਰਿਹਾ ਹੈ, ਜੋ ਪਹਿਲਾਂ ਹੀ ਡਿਸਟ੍ਰਿਕਟ ਅਤੇ ਹਾਈ ਕੋਰਟ ਵੱਲੋਂ ਰੱਦ ਕੀਤਾ ਜਾ ਚੁੱਕਾ ਹੈ। ਹੁਣ ਕੋਰਟ ਆਫ ਅਪੀਲ ਤੱਕ ਪੁੱਜ ਗਿਆ ਹੈ। ਕੇਸ ਦੀ ਸ਼ੁਰੂਆਤ 2022 ਦੇ ਵਿੱਚ ਹੋਈ ਸੀ, ਪਰ ਅੱਜ ਵੀ ਇਹ ਲੰਬੇ ਚੌੜੇ ਖਰਚਿਆਂ ਨਾਲ ਖਿੱਚਦਾ ਹੀ ਜਾ ਰਿਹਾ ਹੈ। ਦਰਅਸਲ 24 ਫਰਵਰੀ 2022 ਨੂੰ ਪ੍ਰਾਇਮਰੀ ਸਕੂਲ ਦੇ ਗੇਟ ਵਿੱਚੋਂ ਇੱਕ ਛੋਟੀ ਕੁੜੀ ਨੂੰ ਇੱਕ ਅਣਜਾਣ ਔਰਤ ਲੈ ਕੇ ਭੱਜ ਜਾਂਦੀ ਹੈ। ਪ੍ਰਿੰਸੀਪਲ ਤੁਰੰਤ ਪੁਲਿਸ ਅਤੇ ਬੱਚੀ ਦੇ ਪਿਤਾ ਨੂੰ ਸੂਚਿਤ ਕਰਦੀ ਹੈ।
ਬਾਅਦ ਵਿੱਚ ਪ੍ਰਿੰਸੀਪਲ ਨੇ ਪਰਿਵਾਰਕ ਅਦਾਲਤ ਵੱਲੋਂ ਨਿਯੁਕਤ ਵਕੀਲ ਨੂੰ ਕਈ ਈਮੇਲਾਂ ਭੇਜੀਆਂ। ਇਹਨਾਂ ਈਮੇਲਾਂ ਵਿੱਚ ਉਸਨੇ ਪਿਤਾ ਨੂੰ ਚੰਗਾ ਅਤੇ ਸਹਾਇਕ ਕਰਾਰ ਦਿੱਤਾ ਤੇ ਕਿਹਾ ਕਿ ਮਾਂ ਵੱਲੋਂ ਉਸ ਨੂੰ ਅਕਸਰ ਅਧਿਕਾਰਾਂ ਤੋਂ ਵਾਂਝਾ ਕੀਤਾ ਜਾ ਰਿਹਾ ਹੈ। ਮਾਂ ਨੇ ਇਹਨਾਂ ਟਿੱਪਣੀਆਂ ਨੂੰ ਬਦਨਾਮੀ ਦੱਸਦੇ ਹੋਏ ਉਸ ਤੇ ਮੁਕੱਦਮਾ ਕਰ ਦਿੱਤਾ, ਪਰ ਡਿਸਟ੍ਰਿਕਟ ਕੋਰਟ ਨੇ ਇਸ ਨੂੰ ਅਣਉਚਿਤ ਅਤੇ ਦੁਰਉਪਯੋਗ ਕਹਿ ਕੇ ਖਾਰਜ ਕਰ ਦਿੱਤਾ। ਹਾਈ ਕੋਰਟ ਨੇ ਵੀ ਅਪੀਲ ਰੱਦ ਕਰ ਦਿੱਤੀ ਹੈ ਅਤੇ ਪ੍ਰਿੰਸੀਪਲ ਦੇ ਹੱਕ ਵਿੱਚ ਖਰਚੇ ਵਸੂਲ ਕਰਨ ਦੇ ਹੁਕਮ ਵੀ ਦਿੱਤੇ ਹਨ। ਇਸ ਤੇ ਜਸਟਿਸ ਲਾਹੁਡ ਨੇ ਕਿਹਾ ਹੈ ਕਿ ਪ੍ਰਿੰਸੀਪਲ ਦੇ ਬਿਆਨਾਂ ਨਾਲ ਮਾਂ ਦੇ ਅਕਸ ਤੇ ਅਸਰ ਹੋ ਸਕਦਾ ਹੈ, ਪਰ ਕਿਉਂਕਿ ਇਹ ਬਿਆਨ ਪਰਿਵਾਰਕ ਅਦਾਲਤ ਲਈ ਹਨ, ਇਸ ਲਈ ਪ੍ਰਿੰਸੀਪਲ ਨੂੰ ਕਾਨੂੰਨੀ ਸੁਰੱਖਿਆ, ਐਬਸੋਲਿਊਟ ਅਤੇ ਕੁਆਲੀਫਾਈਡ ਪ੍ਰਿਵਿਲੇਜ ਮਿਲਦੀ ਹੈ। ਇਸ ਤੇ ਪ੍ਰਿੰਸੀਪਲ ਦਾ ਕਹਿਣਾ ਹੈ ਕਿ ਮਾਂ ਵੱਲੋਂ ਕੀਤੀ ਜਾ ਰਹੀ ਇਹ ਮੁਕੱਦਮੇਬਾਜ਼ੀ ਫਜ਼ੂਲ ਹੈ ਤੇ ਪਰੇਸ਼ਾਨ ਕਰਨ ਵਾਲੀ ਹੈ। ਦੂਜੇ ਪਾਸੇ ਮਾਂ ਨੇ ਦਾਅਵਾ ਕੀਤਾ ਹੈ ਕਿ ਉਸ ਦੀ ਅਰਜ਼ੀ ਮਹੱਤਵਪੂਰਨ ਹੈ ਤੇ ਗਲਤ ਤਰੀਕੇ ਨਾਲ ਰੱਦ ਕੀਤੀ ਗਈ ਹੈ। ਇਹ ਕੇਸ ਹੁਣ ਕੋਰਟ ਆਫ ਅਪੀਲ ਦੇ ਵਿੱਚ ਹੈ। ਦੇਖਣਾ ਇਹ ਹੋਵੇਗਾ ਕਿ ਪ੍ਰਿੰਸੀਪਲ ਨੂੰ ਇਸ ਵਾਰੀ ਫਿਰ ਰਾਹਤ ਮਿਲਦੀ ਹੈ ਜਾਂ ਮਾਂ ਦੀ ਅਪੀਲ ਦਾ ਦਾਅਵਾ ਅਗਲੀ ਅਦਾਲਤ ਵਿੱਚ ਕਾਮਯਾਬ ਹੋਵੇਗਾ। ਇੱਕ ਸਕੂਲ ਪ੍ਰਿੰਸੀਪਲ ਵਿਰੁੱਧ ਬਦਨਾਮੀ ਦਾ ਕੇਸ ਚੱਲ ਰਿਹਾ ਹੈ, ਜੋ ਪਹਿਲਾਂ ਹੀ ਡਿਸਟ੍ਰਿਕਟ ਅਤੇ ਹਾਈ ਕੋਰਟ ਵੱਲੋਂ ਰੱਦ ਕੀਤਾ ਜਾ ਚੁੱਕਾ ਹੈ। ਹੁਣ ਕੋਰਟ ਆਫ ਅਪੀਲ ਤੱਕ ਪੁੱਜ ਗਿਆ ਹੈ। ਕੇਸ ਦੀ ਸ਼ੁਰੂਆਤ 2022 ਦੇ ਵਿੱਚ ਹੋਈ ਸੀ, ਪਰ ਅੱਜ ਵੀ ਇਹ ਲੰਬੇ ਚੌੜੇ ਖਰਚਿਆਂ ਨਾਲ ਖਿੱਚਦਾ ਹੀ ਜਾ ਰਿਹਾ ਹੈ। ਦਰਅਸਲ 24 ਫਰਵਰੀ 2022 ਨੂੰ ਪ੍ਰਾਇਮਰੀ ਸਕੂਲ ਦੇ ਗੇਟ ਵਿੱਚੋਂ ਇੱਕ ਛੋਟੀ ਕੁੜੀ ਨੂੰ ਇੱਕ ਅਣਜਾਣ ਔਰਤ ਲੈ ਕੇ ਭੱਜ ਜਾਂਦੀ ਹੈ। ਪ੍ਰਿੰਸੀਪਲ ਤੁਰੰਤ ਪੁਲਿਸ ਅਤੇ ਬੱਚੀ ਦੇ ਪਿਤਾ ਨੂੰ ਸੂਚਿਤ ਕਰਦੀ ਹੈ। ਬਾਅਦ ਵਿੱਚ ਪ੍ਰਿੰਸੀਪਲ ਨੇ ਪਰਿਵਾਰਕ ਅਦਾਲਤ ਵੱਲੋਂ ਨਿਯੁਕਤ ਵਕੀਲ ਨੂੰ ਕਈ ਈਮੇਲਾਂ ਭੇਜੀਆਂ। ਇਹਨਾਂ ਈਮੇਲਾਂ ਵਿੱਚ ਉਸਨੇ ਪਿਤਾ ਨੂੰ ਚੰਗਾ ਅਤੇ ਸਹਾਇਕ ਕਰਾਰ ਦਿੱਤਾ ਤੇ ਕਿਹਾ ਕਿ ਮਾਂ ਵੱਲੋਂ ਉਸ ਨੂੰ ਅਕਸਰ ਅਧਿਕਾਰਾਂ ਤੋਂ ਵਾਂਝਾ ਕੀਤਾ ਜਾ ਰਿਹਾ ਹੈ। ਮਾਂ ਨੇ ਇਹਨਾਂ ਟਿੱਪਣੀਆਂ ਨੂੰ ਬਦਨਾਮੀ ਦੱਸਦੇ ਹੋਏ ਉਸ ਤੇ ਮੁਕੱਦਮਾ ਕਰ ਦਿੱਤਾ, ਪਰ ਡਿਸਟ੍ਰਿਕਟ ਕੋਰਟ ਨੇ ਇਸ ਨੂੰ ਅਣਉਚਿਤ ਅਤੇ ਦੁਰਉਪਯੋਗ ਕਹਿ ਕੇ ਖਾਰਜ ਕਰ ਦਿੱਤਾ। ਹਾਈ ਕੋਰਟ ਨੇ ਵੀ ਅਪੀਲ ਰੱਦ ਕਰ ਦਿੱਤੀ ਹੈ ਅਤੇ ਪ੍ਰਿੰਸੀਪਲ ਦੇ ਹੱਕ ਵਿੱਚ ਖਰਚੇ ਵਸੂਲ ਕਰਨ ਦੇ ਹੁਕਮ ਵੀ ਦਿੱਤੇ ਹਨ। ਇਸ ਤੇ ਜਸਟਿਸ ਲਾਹੁਡ ਨੇ ਕਿਹਾ ਹੈ ਕਿ ਪ੍ਰਿੰਸੀਪਲ ਦੇ ਬਿਆਨਾਂ ਨਾਲ ਮਾਂ ਦੇ ਅਕਸ ਤੇ ਅਸਰ ਹੋ ਸਕਦਾ ਹੈ, ਪਰ ਕਿਉਂਕਿ ਇਹ ਬਿਆਨ ਪਰਿਵਾਰਕ ਅਦਾਲਤ ਲਈ ਹਨ, ਇਸ ਲਈ ਪ੍ਰਿੰਸੀਪਲ ਨੂੰ ਕਾਨੂੰਨੀ ਸੁਰੱਖਿਆ, ਐਬਸੋਲਿਊਟ ਅਤੇ ਕੁਆਲੀਫਾਈਡ ਪ੍ਰਿਵਿਲੇਜ ਮਿਲਦੀ ਹੈ। ਇਸ ਤੇ ਪ੍ਰਿੰਸੀਪਲ ਦਾ ਕਹਿਣਾ ਹੈ ਕਿ ਮਾਂ ਵੱਲੋਂ ਕੀਤੀ ਜਾ ਰਹੀ ਇਹ ਮੁਕੱਦਮੇਬਾਜ਼ੀ ਫਜ਼ੂਲ ਹੈ ਤੇ ਪਰੇਸ਼ਾਨ ਕਰਨ ਵਾਲੀ ਹੈ। ਦੂਜੇ ਪਾਸੇ ਮਾਂ ਨੇ ਦਾਅਵਾ ਕੀਤਾ ਹੈ ਕਿ ਉਸ ਦੀ ਅਰਜ਼ੀ ਮਹੱਤਵਪੂਰਨ ਹੈ ਤੇ ਗਲਤ ਤਰੀਕੇ ਨਾਲ ਰੱਦ ਕੀਤੀ ਗਈ ਹੈ। ਇਹ ਕੇਸ ਹੁਣ ਕੋਰਟ ਆਫ ਅਪੀਲ ਦੇ ਵਿੱਚ ਹੈ। ਦੇਖਣਾ ਇਹ ਹੋਵੇਗਾ ਕਿ ਪ੍ਰਿੰਸੀਪਲ ਨੂੰ ਇਸ ਵਾਰੀ ਫਿਰ ਰਾਹਤ ਮਿਲਦੀ ਹੈ ਜਾਂ ਮਾਂ ਦੀ ਅਪੀਲ ਦਾ ਦਾਅਵਾ ਅਗਲੀ ਅਦਾਲਤ ਵਿੱਚ ਕਾਮਯਾਬ ਹੋਵੇਗਾ।
ਇੱਕ ਸਕੂਲ ਪ੍ਰਿੰਸੀਪਲ ਵਿਰੁੱਧ ਬਦਨਾਮੀ ਦਾ ਕੇਸ ਚੱਲ ਰਿਹਾ ਹੈ, ਜੋ ਪਹਿਲਾਂ ਹੀ ਡਿਸਟ੍ਰਿਕਟ ਅਤੇ ਹਾਈ ਕੋਰਟ ਵੱਲੋਂ ਰੱਦ ਕੀਤਾ ਜਾ ਚੁੱਕਾ ਹੈ। ਹੁਣ ਕੋਰਟ ਆਫ ਅਪੀਲ ਤੱਕ ਪੁੱਜ ਗਿਆ ਹੈ। ਕੇਸ ਦੀ ਸ਼ੁਰੂਆਤ 2022 ਦੇ ਵਿੱਚ ਹੋਈ ਸੀ, ਪਰ ਅੱਜ ਵੀ ਇਹ ਲੰਬੇ ਚੌੜੇ ਖਰਚਿਆਂ ਨਾਲ ਖਿੱਚਦਾ ਹੀ ਜਾ ਰਿਹਾ ਹੈ। ਦਰਅਸਲ 24 ਫਰਵਰੀ 2022 ਨੂੰ ਪ੍ਰਾਇਮਰੀ ਸਕੂਲ ਦੇ ਗੇਟ ਵਿੱਚੋਂ ਇੱਕ ਛੋਟੀ ਕੁੜੀ ਨੂੰ ਇੱਕ ਅਣਜਾਣ ਔਰਤ ਲੈ ਕੇ ਭੱਜ ਜਾਂਦੀ ਹੈ। ਪ੍ਰਿੰਸੀਪਲ ਤੁਰੰਤ ਪੁਲਿਸ ਅਤੇ ਬੱਚੀ ਦੇ ਪਿਤਾ ਨੂੰ ਸੂਚਿਤ ਕਰਦੀ ਹੈ। ਬਾਅਦ ਵਿੱਚ ਪ੍ਰਿੰਸੀਪਲ ਨੇ ਪਰਿਵਾਰਕ ਅਦਾਲਤ ਵੱਲੋਂ ਨਿਯੁਕਤ ਵਕੀਲ ਨੂੰ ਕਈ ਈਮੇਲਾਂ ਭੇਜੀਆਂ। ਇਹਨਾਂ ਈਮੇਲਾਂ ਵਿੱਚ ਉਸਨੇ ਪਿਤਾ ਨੂੰ ਚੰਗਾ ਅਤੇ ਸਹਾਇਕ ਕਰਾਰ ਦਿੱਤਾ ਤੇ ਕਿਹਾ ਕਿ ਮਾਂ ਵੱਲੋਂ ਉਸ ਨੂੰ ਅਕਸਰ ਅਧਿਕਾਰਾਂ ਤੋਂ ਵਾਂਝਾ ਕੀਤਾ ਜਾ ਰਿਹਾ ਹੈ। ਮਾਂ ਨੇ ਇਹਨਾਂ ਟਿੱਪਣੀਆਂ ਨੂੰ ਬਦਨਾਮੀ ਦੱਸਦੇ ਹੋਏ ਉਸ ਤੇ ਮੁਕੱਦਮਾ ਕਰ ਦਿੱਤਾ, ਪਰ ਡਿਸਟ੍ਰਿਕਟ ਕੋਰਟ ਨੇ ਇਸ ਨੂੰ ਅਣਉਚਿਤ ਅਤੇ ਦੁਰਉਪਯੋਗ ਕਹਿ ਕੇ ਖਾਰਜ ਕਰ ਦਿੱਤਾ। ਹਾਈ ਕੋਰਟ ਨੇ ਵੀ ਅਪੀਲ ਰੱਦ ਕਰ ਦਿੱਤੀ ਹੈ ਅਤੇ ਪ੍ਰਿੰਸੀਪਲ ਦੇ ਹੱਕ ਵਿੱਚ ਖਰਚੇ ਵਸੂਲ ਕਰਨ ਦੇ ਹੁਕਮ ਵੀ ਦਿੱਤੇ ਹਨ। ਇਸ ਤੇ ਜਸਟਿਸ ਲਾਹੁਡ ਨੇ ਕਿਹਾ ਹੈ ਕਿ ਪ੍ਰਿੰਸੀਪਲ ਦੇ ਬਿਆਨਾਂ ਨਾਲ ਮਾਂ ਦੇ ਅਕਸ ਤੇ ਅਸਰ ਹੋ ਸਕਦਾ ਹੈ, ਪਰ ਕਿਉਂਕਿ ਇਹ ਬਿਆਨ ਪਰਿਵਾਰਕ ਅਦਾਲਤ ਲਈ ਹਨ, ਇਸ ਲਈ ਪ੍ਰਿੰਸੀਪਲ ਨੂੰ ਕਾਨੂੰਨੀ ਸੁਰੱਖਿਆ, ਐਬਸੋਲਿਊਟ ਅਤੇ ਕੁਆਲੀਫਾਈਡ ਪ੍ਰਿਵਿਲੇਜ ਮਿਲਦੀ ਹੈ। ਇਸ ਤੇ ਪ੍ਰਿੰਸੀਪਲ ਦਾ ਕਹਿਣਾ ਹੈ ਕਿ ਮਾਂ ਵੱਲੋਂ ਕੀਤੀ ਜਾ ਰਹੀ ਇਹ ਮੁਕੱਦਮੇਬਾਜ਼ੀ ਫਜ਼ੂਲ ਹੈ ਤੇ ਪਰੇਸ਼ਾਨ ਕਰਨ ਵਾਲੀ ਹੈ। ਦੂਜੇ ਪਾਸੇ ਮਾਂ ਨੇ ਦਾਅਵਾ ਕੀਤਾ ਹੈ ਕਿ ਉਸ ਦੀ ਅਰਜ਼ੀ ਮਹੱਤਵਪੂਰਨ ਹੈ ਤੇ ਗਲਤ ਤਰੀਕੇ ਨਾਲ ਰੱਦ ਕੀਤੀ ਗਈ ਹੈ। ਇਹ ਕੇਸ ਹੁਣ ਕੋਰਟ ਆਫ ਅਪੀਲ ਦੇ ਵਿੱਚ ਹੈ। ਦੇਖਣਾ ਇਹ ਹੋਵੇਗਾ ਕਿ ਪ੍ਰਿੰਸੀਪਲ ਨੂੰ ਇਸ ਵਾਰੀ ਫਿਰ ਰਾਹਤ ਮਿਲਦੀ ਹੈ ਜਾਂ ਮਾਂ ਦੀ ਅਪੀਲ ਦਾ ਦਾਅਵਾ ਅਗਲੀ ਅਦਾਲਤ ਵਿੱਚ ਕਾਮਯਾਬ ਹੋਵੇਗਾ। ਇੱਕ ਸਕੂਲ ਪ੍ਰਿੰਸੀਪਲ ਵਿਰੁੱਧ ਬਦਨਾਮੀ ਦਾ ਕੇਸ ਚੱਲ ਰਿਹਾ ਹੈ, ਜੋ ਪਹਿਲਾਂ ਹੀ ਡਿਸਟ੍ਰਿਕਟ ਅਤੇ ਹਾਈ ਕੋਰਟ ਵੱਲੋਂ ਰੱਦ ਕੀਤਾ ਜਾ ਚੁੱਕਾ ਹੈ। ਹੁਣ ਕੋਰਟ ਆਫ ਅਪੀਲ ਤੱਕ ਪੁੱਜ ਗਿਆ ਹੈ। ਕੇਸ ਦੀ ਸ਼ੁਰੂਆਤ 2022 ਦੇ ਵਿੱਚ ਹੋਈ ਸੀ, ਪਰ ਅੱਜ ਵੀ ਇਹ ਲੰਬੇ ਚੌੜੇ ਖਰਚਿਆਂ ਨਾਲ ਖਿੱਚਦਾ ਹੀ ਜਾ ਰਿਹਾ ਹੈ। ਦਰਅਸਲ 24 ਫਰਵਰੀ 2022 ਨੂੰ ਪ੍ਰਾਇਮਰੀ ਸਕੂਲ ਦੇ ਗੇਟ ਵਿੱਚੋਂ ਇੱਕ ਛੋਟੀ ਕੁੜੀ ਨੂੰ ਇੱਕ ਅਣਜਾਣ ਔਰਤ ਲੈ ਕੇ ਭੱਜ ਜਾਂਦੀ ਹੈ। ਪ੍ਰਿੰਸੀਪਲ ਤੁਰੰਤ ਪੁਲਿਸ ਅਤੇ ਬੱਚੀ ਦੇ ਪਿਤਾ ਨੂੰ ਸੂਚਿਤ ਕਰਦੀ ਹੈ। ਬਾਅਦ ਵਿੱਚ ਪ੍ਰਿੰਸੀਪਲ ਨੇ ਪਰਿਵਾਰਕ ਅਦਾਲਤ ਵੱਲੋਂ ਨਿਯੁਕਤ ਵਕੀਲ ਨੂੰ ਕਈ ਈਮੇਲਾਂ ਭੇਜੀਆਂ। ਇਹਨਾਂ ਈਮੇਲਾਂ ਵਿੱਚ ਉਸਨੇ ਪਿਤਾ ਨੂੰ ਚੰਗਾ ਅਤੇ ਸਹਾਇਕ ਕਰਾਰ ਦਿੱਤਾ ਤੇ ਕਿਹਾ ਕਿ ਮਾਂ ਵੱਲੋਂ ਉਸ ਨੂੰ ਅਕਸਰ ਅਧਿਕਾਰਾਂ ਤੋਂ ਵਾਂਝਾ ਕੀਤਾ ਜਾ ਰਿਹਾ ਹੈ। ਮਾਂ ਨੇ ਇਹਨਾਂ ਟਿੱਪਣੀਆਂ ਨੂੰ ਬਦਨਾਮੀ ਦੱਸਦੇ ਹੋਏ ਉਸ ਤੇ ਮੁਕੱਦਮਾ ਕਰ ਦਿੱਤਾ, ਪਰ ਡਿਸਟ੍ਰਿਕਟ ਕੋਰਟ ਨੇ ਇਸ ਨੂੰ ਅਣਉਚਿਤ ਅਤੇ ਦੁਰਉਪਯੋਗ ਕਹਿ ਕੇ ਖਾਰਜ ਕਰ ਦਿੱਤਾ। ਹਾਈ ਕੋਰਟ ਨੇ ਵੀ ਅਪੀਲ ਰੱਦ ਕਰ ਦਿੱਤੀ ਹੈ ਅਤੇ ਪ੍ਰਿੰਸੀਪਲ ਦੇ ਹੱਕ ਵਿੱਚ ਖਰਚੇ ਵਸੂਲ ਕਰਨ ਦੇ ਹੁਕਮ ਵੀ ਦਿੱਤੇ ਹਨ। ਇਸ ਤੇ ਜਸਟਿਸ ਲਾਹੁਡ ਨੇ ਕਿਹਾ ਹੈ ਕਿ ਪ੍ਰਿੰਸੀਪਲ ਦੇ ਬਿਆਨਾਂ ਨਾਲ ਮਾਂ ਦੇ ਅਕਸ ਤੇ ਅਸਰ ਹੋ ਸਕਦਾ ਹੈ, ਪਰ ਕਿਉਂਕਿ ਇਹ ਬਿਆਨ ਪਰਿਵਾਰਕ ਅਦਾਲਤ ਲਈ ਹਨ, ਇਸ ਲਈ ਪ੍ਰਿੰਸੀਪਲ ਨੂੰ ਕਾਨੂੰਨੀ ਸੁਰੱਖਿਆ, ਐਬਸੋਲਿਊਟ ਅਤੇ ਕੁਆਲੀਫਾਈਡ ਪ੍ਰਿਵਿਲੇਜ ਮਿਲਦੀ ਹੈ।
ਇਸ ਤੇ ਪ੍ਰਿੰਸੀਪਲ ਦਾ ਕਹਿਣਾ ਹੈ ਕਿ ਮਾਂ ਵੱਲੋਂ ਕੀਤੀ ਜਾ ਰਹੀ ਇਹ ਮੁਕੱਦਮੇਬਾਜ਼ੀ ਫਜ਼ੂਲ ਹੈ ਤੇ ਪਰੇਸ਼ਾਨ ਕਰਨ ਵਾਲੀ ਹੈ। ਦੂਜੇ ਪਾਸੇ ਮਾਂ ਨੇ ਦਾਅਵਾ ਕੀਤਾ ਹੈ ਕਿ ਉਸ ਦੀ ਅਰਜ਼ੀ ਮਹੱਤਵਪੂਰਨ ਹੈ ਤੇ ਗਲਤ ਤਰੀਕੇ ਨਾਲ ਰੱਦ ਕੀਤੀ ਗਈ ਹੈ। ਇਹ ਕੇਸ ਹੁਣ ਕੋਰਟ ਆਫ ਅਪੀਲ ਦੇ ਵਿੱਚ ਹੈ। ਦੇਖਣਾ ਇਹ ਹੋਵੇਗਾ ਕਿ ਪ੍ਰਿੰਸੀਪਲ ਨੂੰ ਇਸ ਵਾਰੀ ਫਿਰ ਰਾਹਤ ਮਿਲਦੀ ਹੈ ਜਾਂ ਮਾਂ ਦੀ ਅਪੀਲ ਦਾ ਦਾਅਵਾ ਅਗਲੀ ਅਦਾਲਤ ਵਿੱਚ ਕਾਮਯਾਬ ਹੋਵੇਗਾ। ਇੱਕ ਸਕੂਲ ਪ੍ਰਿੰਸੀਪਲ ਵਿਰੁੱਧ ਬਦਨਾਮੀ ਦਾ ਕੇਸ ਚੱਲ ਰਿਹਾ ਹੈ, ਜੋ ਪਹਿਲਾਂ ਹੀ ਡਿਸਟ੍ਰਿਕਟ ਅਤੇ ਹਾਈ ਕੋਰਟ ਵੱਲੋਂ ਰੱਦ ਕੀਤਾ ਜਾ ਚੁੱਕਾ ਹੈ। ਹੁਣ ਕੋਰਟ ਆਫ ਅਪੀਲ ਤੱਕ ਪੁੱਜ ਗਿਆ ਹੈ। ਕੇਸ ਦੀ ਸ਼ੁਰੂਆਤ 2022 ਦੇ ਵਿੱਚ ਹੋਈ ਸੀ, ਪਰ ਅੱਜ ਵੀ ਇਹ ਲੰਬੇ ਚੌੜੇ ਖਰਚਿਆਂ ਨਾਲ ਖਿੱਚਦਾ ਹੀ ਜਾ ਰਿਹਾ ਹੈ। ਦਰਅਸਲ 24 ਫਰਵਰੀ 2022 ਨੂੰ ਪ੍ਰਾਇਮਰੀ ਸਕੂਲ ਦੇ ਗੇਟ ਵਿੱਚੋਂ ਇੱਕ ਛੋਟੀ ਕੁੜੀ ਨੂੰ ਇੱਕ ਅਣਜਾਣ ਔਰਤ ਲੈ ਕੇ ਭੱਜ ਜਾਂਦੀ ਹੈ। ਪ੍ਰਿੰਸੀਪਲ ਤੁਰੰਤ ਪੁਲਿਸ ਅਤੇ ਬੱਚੀ ਦੇ ਪਿਤਾ ਨੂੰ ਸੂਚਿਤ ਕਰਦੀ ਹੈ। ਬਾਅਦ ਵਿੱਚ ਪ੍ਰਿੰਸੀਪਲ ਨੇ ਪਰਿਵਾਰਿਕ ਅਦਾਲਤ ਵੱਲੋਂ ਨਿਯੁਕਤ ਵਕੀਲ ਨੂੰ ਕਈ ਈਮੇਲਾਂ ਭੇਜੀਆਂ। ਇਹਨਾਂ ਈਮੇਲਾਂ ਵਿੱਚ ਉਸਨੇ ਪਿਤਾ ਨੂੰ ਚੰਗਾ ਅਤੇ ਸਹਾਇਕ ਕਰਾਰ ਦਿੱਤਾ ਤੇ ਕਿਹਾ ਕਿ ਮਾਂ ਵੱਲੋਂ ਉਸ ਨੂੰ ਅਕਸਰ ਅਧਿਕਾਰਾਂ ਤੋਂ ਵਾਂਝਾ ਕੀਤਾ ਜਾ ਰਿਹਾ ਹੈ। ਮਾਂ ਨੇ ਇਹਨਾਂ ਟਿੱਪਣੀਆਂ ਨੂੰ ਬਦਨਾਮੀ ਦੱਸਦੇ ਹੋਏ ਉਸ ਤੇ ਮੁਕੱਦਮਾ ਕਰ ਦਿੱਤਾ, ਪਰ ਡਿਸਟ੍ਰਿਕਟ ਕੋਰਟ ਨੇ ਇਸ ਨੂੰ ਅਣਉਚਿਤ ਅਤੇ ਦੁਰਉਪਯੋਗ ਕਹਿ ਕੇ ਖਾਰਜ ਕਰ ਦਿੱਤਾ। ਹਾਈ ਕੋਰਟ ਨੇ ਵੀ ਅਪੀਲ ਰੱਦ ਕਰ ਦਿੱਤੀ ਹੈ ਅਤੇ ਪ੍ਰਿੰਸੀਪਲ ਦੇ ਹੱਕ ਵਿੱਚ ਖਰਚੇ ਵਸੂਲ ਕਰਨ ਦੇ ਹੁਕਮ ਵੀ ਦਿੱਤੇ ਹਨ। ਇਸ ਤੇ ਜਸਟਿਸ ਲਾਹੁਡ ਨੇ ਕਿਹਾ ਹੈ ਕਿ ਪ੍ਰਿੰਸੀਪਲ ਦੇ ਬਿਆਨਾਂ ਨਾਲ ਮਾਂ ਦੇ ਅਕਸ ਤੇ ਅਸਰ ਹੋ ਸਕਦਾ ਹੈ, ਪਰ ਕਿਉਂਕਿ ਇਹ ਬਿਆਨ ਪਰਿਵਾਰਕ ਅਦਾਲਤ ਲਈ ਹਨ, ਇਸ ਲਈ ਪ੍ਰਿੰਸੀਪਲ ਨੂੰ ਕਾਨੂੰਨੀ ਸੁਰੱਖਿਆ, ਐਬਸੋਲਿਊਟ ਅਤੇ ਕੁਆਲੀਫਾਈਡ ਪ੍ਰਿਵਿਲੇਜ ਮਿਲਦੀ ਹੈ। ਇਸ ਤੇ ਪ੍ਰਿੰਸੀਪਲ ਦਾ ਕਹਿਣਾ ਹੈ ਕਿ ਮਾਂ ਵੱਲੋਂ ਕੀਤੀ ਜਾ ਰਹੀ ਇਹ ਮੁਕੱਦਮੇਬਾਜ਼ੀ ਫਜ਼ੂਲ ਹੈ ਤੇ ਪਰੇਸ਼ਾਨ ਕਰਨ ਵਾਲੀ ਹੈ। ਦੂਜੇ ਪਾਸੇ ਮਾਂ ਨੇ ਦਾਅਵਾ ਕੀਤਾ ਹੈ ਕਿ ਉਸ ਦੀ ਅਰਜ਼ੀ ਮਹੱਤਵਪੂਰਨ ਹੈ ਤੇ ਗਲਤ ਤਰੀਕੇ ਨਾਲ ਰੱਦ ਕੀਤੀ ਗਈ ਹੈ। ਇਹ ਕੇਸ ਹੁਣ ਕੋਰਟ ਆਫ ਅਪੀਲ ਦੇ ਵਿੱਚ ਹੈ। ਦੇਖਣਾ ਇਹ ਹੋਵੇਗਾ ਕਿ ਪ੍ਰਿੰਸੀਪਲ ਨੂੰ ਇਸ ਵਾਰੀ ਫਿਰ ਰਾਹਤ ਮਿਲਦੀ ਹੈ ਜਾਂ ਮਾਂ ਦੀ ਅਪੀਲ ਦਾ ਦਾਅਵਾ ਅਗਲੀ ਅਦਾਲਤ ਵਿੱਚ ਕਾਮਯਾਬ ਹੋਵੇਗਾ।